ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਦੋਸਤਾਂ ਦੇ ਉੱਪਰ ਕਿ ਪੰਜ ਮੁੰਡੇ ਹੁੰਦੇ ਨੇ, ਪੰਜਾਂ 'ਚ ਬੜੀ ਦੋਸਤੀ ਹੁੰਦੀ ਹੈ, ਚਾਰ ਅਮੀਰ ਹੁੰਦੇ ਆ, ਇੱਕ ਕੋਲ ਪੈਸਾ ਨਹੀਂ ਹੁੰਦਾ ਪਰ ਦਿਮਾਗ ਬਹੁਤ ਤੇਜ਼ ਹੁੰਦਾ। ਉਹ ਆਪਣੇ ਦੋਸਤਾਂ ਨੂੰ ਕਹਿੰਦਾ ਹੈ ਕਿ ਤੁਸੀਂ ਮੈਨੂੰ ਚਾਰੋਂ ਜਣੇ ਇੱਕ ਇੱਕ ਲੱਖ ਰੁਪਇਆ ਦਿਓ, ਮੈਂ ਉਹ ਇੱਕ ਲੱਖ ਰੁਪਏ ਦਾ ਇੱਕ ਬਿਜ਼ਨਸ ਕਰਨਾ ਹੈ, ਇੱਕ ਮਹੀਨੇ ਬਾਅਦ ਮੈਂ ਤੁਹਾਨੂੰ ਦੋ ਦੋ ਲੱਖ ਰੁਪਇਆ ਵਾਪਸ ਕਰ ਦੂੰਗਾ। ਉਹ ਕਹਿੰਦੇ ਉਹਨਾਂ ਨੂੰ ਵਿਸ਼ਵਾਸ ਵੀ ਹੁੰਦਾ ਵੀ ਇਹਦੇ ਕੋਲ ਦਿਮਾਗ ਬਹੁਤ ਹੈ, ਬਹੁਤ ਕੁਝ ਵੀ ਕਰ ਸਕਦਾ ਹੈ। ਉਹ ਕਹਿੰਦੇ ਚੱਲ ਤੂੰ ਸਾਨੂੰ ਤਾਂ ਦੋ ਦੋ ਲੱਖ ਰੁਪਇਆ ਵਾਪਸ ਕਰਤਾ, ਤੈਨੂੰ ਕੀ ਬਚੂਗਾ? ਉਹ ਕਹਿੰਦਾ ਮੈਨੂੰ ਵੀ ਦੋ ਲੱਖ ਰੁਪਇਆ ਬਚੂਗਾ। ਕਹਿੰਦਾ ਮਤਲਬ ਚਾਰ ਲੱਖ ਰੁਪਇਆ ਤੂੰ ਇਨਵੈਸਟ ਕਰੇਗਾ, ਤੈਨੂੰ ਦਸ ਲੱਖ ਰੁਪਇਆ ਬਚੇਗਾ, ਜਿਹ ਚੋਂ ਅਸੀਂ ਦੋ ਦੋ ਲੱਖ ਰੁਪਇਆ ਵੰਡ ਲਾਂਗੇ। ਕਹਿੰਦਾ ਬਿਲਕੁਲ। ਉਹਨਾਂ ਚੋਂ ਇੱਕ ਬੰਦਾ ਨਕਾਰਾਤਮਕ ਹੁੰਦਾ, ਉਹ ਕੀ ਕਹਿੰਦਾ ਹੈ ਦੂਸਰੇ ਦੋਸਤਾਂ ਨੂੰ, ਕਹਿੰਦਾ ਯਾਰ ਚਾਰ ਲੱਖ ਰੁਪਇਆ ਤਾਂ ਆਪਾਂ ਇਨਵੈਸਟ ਕਰ ਰਹੇ ਹਾਂ, ਇਹ ਤਾਂ ਇੱਕ ਰੁਪਇਆ ਵੀ ਨਹੀਂ ਲਗਾ ਰਿਹਾ, ਇਹ ਦੋ ਲੱਖ ਰੁਪਇਆ ਕਿਉਂ ਕਮਾਵੇ? ਪਰ ਉਹ ਦੂਸਰਾ ਸੋਚਦਾ ਹੈ ਕਿ ਇਹਦੇ ਕੋਲ ਜਿਹੜੀ ਚੀਜ਼ ਹੈ ਉਹ ਸਾਡੇ ਕੋਲ ਹੈ ਹੀ ਨਹੀਂ। ਇਹਦੇ ਕੋਲ ਕੀ ਹੈ? ਬੁੱਧੀ। ਇਹ ਪੈਸੇ ਨੂੰ ਡਬਲ ਕਰ ਸਕਦਾ ਹੈ। ਜੇ ਅਸੀਂ ਇਹਨੂੰ ਪੈਸਾ ਨਹੀਂ ਦੇਵਾਂਗੇ ਤਾਂ ਪੈਸਾ ਕਿਤੋਂ ਹੋਰ ਵੀ ਅਰੇਂਜ ਕਰ ਲੇਗਾ। ਪੈਸਾ ਤਾਂ ਸਾਡੇ ਕੋਲ ਪਿਆ ਹੈ, ਪਰ ਸਾਡੇ ਕੋਲ ਕੀ ਨਹੀਂ ਹੈ? ਤਰਕੀਬ ਨਹੀਂ ਹੈ, ਯੋਜਨਾ ਨਹੀਂ ਹੈ। ਤਾਂ ਇਸ ਕਰਕੇ ਦੋਸਤੀਆਂ ਦੇ ਵਿੱਚ ਜਲਣ ਵਾਲੇ ਲੋਕ ਤੁਹਾਡੇ ਤੋਂ ਜ਼ਿਆਦਾ ਹੁੰਦੇ ਨੇ। ਜਦੋਂ ਤੁਸੀਂ ਤਰੱਕੀ ਕਰੋਗੇ, ਤੁਹਾਡਾ ਦੋਸਤ ਹੀ ਤੁਹਾਡੇ ਤੋਂ ਜਲਨ ਸ਼ੁਰੂ ਕਰਨ ਲੱਗ ਜਾਂਦਾ ਕਿ ਇਹਦਾ ਪ੍ਰੋਫਿਟ ਕਿਉਂ ਹੋ ਰਿਹਾ ਹੈ, ਇਹਦਾ ਕਿਉਂ ਮੇਰੇ ਤੋਂ ਬਿਹਤਰ ਜੀਵਨ ਹੋਣ ਦੀ ਕੋਸ਼ਿਸ਼ ਹੈ। ਇਸ ਕਰਕੇ ਯਾਰੀਆਂ ਦੋਸਤੀਆਂ ਤੋਂ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਕਰੀਅਰ ਨਾਲ ਜੁੜੋ, ਆਪਣੇ ਸਰੀਰ ਨਾਲ ਜੁੜੋ, ਆਪਣੀ ਪੜ੍ਹਾਈ ਨਾਲ ਜੁੜੋ, ਆਪਣੇ ਪਰਿਵਾਰ ਨਾਲ ਜੁੜੋ।